ਟੱਕ ਟੱਕ ਟੱਕ, ਕਬੱਡੀ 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 ਕਬੱਡੀ, ਖੜਿਆ ਖੜਿਆ।
ਮੇਰੇ ਵੱਲੋਂ ਸਾਰੇ ਕਲੱਬ ਦਾ ਬਹੁਤ-ਬਹੁਤ thank you. Kuldeep Khangura ਜੀ ਦਾ ਬਹੁਤ-ਬਹੁਤ ਧੰਨਵਾਦ, ਪੰਜਾਬ ਕਾਰ ਪੁਆਇੰਟ ਵਾਲਿਆਂ ਦਾ ਧੰਨਵਾਦ, ਖੰਗੂੜਾ ਪ੍ਰਾਪਰਟੀ ਡੀਲਰ ਦਾ। ਮੈਂ ਕਹਿੰਨੀ ਆ ਇਸ ਵਾਰੀ ਇਹਨਾਂ ਨੇ ਕਬੱਡੀ ਮੈਚ ਤੇ ਇੱਕ ਗੱਡੀ ਦਿੱਤੀ, ਅਗਲੀ ਵਾਰੀ ਦਸ ਗੱਡੀਆਂ ਵੰਡਣ, ਇਹਨਾਂ ਦੀ ਪ੍ਰਾਪਰਟੀ ਇੰਨੀ ਕੁ ਵੱਧ ਜਾਵੇ, ਇਹਨਾਂ ਦਾ ਕਾਰੋਬਾਰ ਆ ਜਿਹੜਾ ਇੰਨਾ ਕੁ ਵਾਧਾ ਹੋਵੇ ਤੇ ਸਾਰੇ ਪਾਸੇ ਖੰਗੂੜਾ ਸਾਹਿਬ ਖੰਗੂੜਾ ਸਾਹਿਬ ਹੋਵੇ। ਕੱਲ੍ਹ ਉਹਨਾਂ ਦੇ ਪੈਟਰੋਲ ਪੰਪ ਚੱਲਣ। ਸੋ ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਚੈੱਕ ਹੈ ਜਿਹੜਾ ਇੱਕ ਲੱਖ ਇੱਕ ਹਜ਼ਾਰ ਦਾ, ਕਿਉਂਕਿ ਇੰਨਾ ਵੱਡਾ ਕੰਮ ਕਰਨਾ ਬਹੁਤ ਔਖੀ ਗੱਲ ਹੁੰਦੀ ਆ, ਹਨਾ? ਇਕੱਲੇ ਬੰਦੇ ਲਈ ਬਹੁਤ ਵੱਡੀ ਗੱਲ ਹੁੰਦੀ ਆ। ਕਬੱਡੀ ਕੱਪ ਕਰਾਉਣੇ ਸੌਖੀਆਂ ਗੱਲਾਂ ਨਹੀਂ ਹੁੰਦੀਆਂ। ਟੀਮਾਂ ਨੂੰ ਜੋੜਨਾ, ਲੋਕਾਂ ਨੂੰ ਆਪਣੇ ਨਾਲ ਜੋੜਨਾ, ਸਭ ਤੋਂ ਵੱਡੀ ਗੱਲ ਕਿ ਬੱਚਿਆਂ ਨੂੰ ਕਬੱਡੀ ਦੇ ਰਾਹ ਤੇ ਪਾ ਰਹੇ ਨੇ, ਆਪਣੀ ਮਾਂ ਖੇਡ ਹੈ ਜਿਹੜੀ ਕਬੱਡੀ ਪ੍ਰਮੋਟ ਕਰ ਰਹੇ ਨੇ ਤੇ ਨਸ਼ਿਆਂ ਤੋਂ ਦੂਰ ਕਰ ਰਹੇ ਨੇ। ਜੁਗ ਜੁਗ ਜੀਓ, ਰੱਬ ਕਰੇ ਤੁਹਾਡਾ ਕਾਰੋਬਾਰ ਹੋਰ ਜ਼ਿਆਦਾ ਵਧੇ।
ਓ ਯਾਰ।
ਅਸੀਂ ਪਹੁੰਚੇ ਹੋਏ ਹਾਂ ਜੀ ਕਬੱਡੀ ਕੱਪ ਤੇ ਬਿਜਲਪੁਰ ਪਿੰਡ ਦੇ ਵਿੱਚ। ਆ ਸਾਰੇ ਮੇਰੇ ਨਾਲ ਪਹੁੰਚੇ ਹੋਏ ਟੀਮ।
ਭੂਆ ਜੀ।
ਕਿੱਧਰ ਗਈ?
ਭੂਆ ਗੁੰਮ ਗਈ।
ਆ ਭੂਆ ਵੀ ਪਹੁੰਚੀ ਹੋਈ ਆ। ਅੱਜ ਫੁੱਫੜ ਬਣਿਆ ਪਿਆ ਭੂਆ ਦਾ।
ਭੂਆ ਦਾ ਘਰ, ਭੂਆ ਦਾ ਘਰ ਤਾਂ ਛੋਟਾ ਨਾ, ਪਿੱਛੇ ਜੀ ਨਹੀਂ ਘਰ।
ਆ ਸੱਤਾ ਸਨੋਰੀਆ।
ਜਿਵੇਂ ਮੈਨੂੰ ਕਹਿੰਦੇ ਨੇ ਵੀ ਤਾਂ ਬੋਲ ਵੱਡਾ ਹੈ, ਬੋਲ ਉਧਰ ਵੀ ਵੱਡਾ ਹੈ।
ਸਾਰੇ ਬਾਈ, ਇਹ ਤਾਂ ਸਪੀਕਰ ਨੇ ਪੂਰੇ।
ਤੁਸੀਂ ਇੱਕ ਇਨਕੁਆਇਰੀ ਭੇਜੀ ਸੀ ਜੀ, ਪਿੰਡ ਭਗਤਪੁਰਾ, ਕੁੜੀ ਸਰਪਾਲ ਕੌਰ ਦੀ।
ਹਾਂ ਹਾਂ।
ਉਹ ਆਈ ਹੋਈ ਹੈ ਜੀ ਕੈਨੇਡਾ ਤੋਂ ਵਾਪਸ।
ਅੱਛਾ, ਠੀਕ ਹੈ, ਠੀਕ ਹੈ।
ਘਰ ਦੇ ਕਹਿੰਦੇ ਪੰਜ ਦਿਨ ਹੋ ਗਏ ਆਈ ਨੂੰ ਜੀ, ਜੇ ਕੋਈ ਕੰਮ ਹੋਇਆ ਤਾਂ।
ਹੈ, ਪੰਜ ਦਿਨ ਤੋਂ ਘਰੇ ਆ?
ਹਾਂਜੀ।
ਪਰ ਪਰ ਕੱਲ ਤਾਂ ਇੱਥੇ ਸਾਹਿਬ ਨਾਲ।
ਅਸੀਂ ਅੱਜ ਫਿਲਮ ਦੇਖਣ ਆਏ ਸੀ ਜੀ ਫੱਫੇ ਕੁੱਟਣੀਆਂ। ਬਹੁਤ ਸੋਹਣੀ ਫਿਲਮ ਹੈ, ਘੈਂਟ ਫਿਲਮ ਹੈ, ਮੈਨੂੰ ਤਾਂ ਵਧੀਆ ਲੱਗੀ, ਫੁੱਲ ਐਂਟਰਟੇਨਮੈਂਟ ਹੈ। ਤੇ ਅਸੀਂ ਪਹੁੰਚੇ ਹੋਏ ਹਾਂ ਪੀਵੀਆਰ ਪਟਿਆਲਾ, ਨਵੇਂ ਬੱਸ ਸਟੈਂਡ ਦੇ ਕੋਲ। ਸੱਤੇ, ਤੈਨੂੰ ਕਿਵੇਂ ਲੱਗੀ ਫਿਲਮ?
ਆਪਾਂ ਨੂੰ ਐਨ ਵਧੀਆ ਲੱਗੀ ਹੈ ਜੀ।
ਘੈਂਟ ਹੈ ਨਾ, ਸੋਹਣੀ ਸੀ।
ਹਾਂ, ਪੂਰਾ ਮੈਸੇਜ ਫੁੱਲ ਹੈ, ਮਤਲਬ ਕਿ ਉਹ ਨਹੀਂ ਹੈਗਾ ਲੱਲੇ ਭੱਬੇ ਜੇ ਨਹੀਂ ਮਾਰੇ ਹੋਏ।
ਹੂੰ ਤਾਂ ਤੈਨੂੰ ਮੈਂ ਬਾਅਦ ਚ ਸੁਣਵਾਨੀ ਆ।
ਅਲੱਗ ਜਿਹਾ ਕਨਸੈਪਟ ਆ।
ਹੁਣ ਆਪਾਂ ਚੱਲੇ ਆ ਅੱਜ ਕੱਲ ਦੇ ਹਾਲਾਤਾਂ ਤੇ ਆ ਫਿਲਮ, ਜਿਵੇਂ ਅੱਜ ਕੱਲ ਹੋ ਰਿਹਾ, ਠੀਕ ਆ। ਜੋ ਆ ਉਹ ਖੜਿਆ ਜੀ ਸੱਤਾ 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 ਸੁਣਾਉਂਦਾ ਜੀ। ਦੱਸੋ ਕਿਹੜੇ ਕਿਹੜੇ ਕੱਪੜੇ ਲੈਣੇ ਆ?
ਹਾਲੇ ਤਾਂ ਹੈਗੇ ਆ ਹਾਲੇ
ਹੈਂ, ਆ ਲੈਣੇ
ਸੇਲ ਲੱਗੀ ਹੋਈ ਹੈ।
ਹੈ। ਚਲਿਏ ਆਪਾਂ ਥੱਲੇ, ਆ ਜਾ। ਹੋਰ ਸੱਤੇ?
ਐਨ ਵਧੀਆ।
ਘੈਂਟ। ਅੱਜ
ਮੈਂ ਤਾਂ ਕਦੇ ਕਦੇ ਹੀ ਫਿਲਮ ਦੇਖਣ ਆਇਆ ਕਰਦਾ, ਪਰ ਵਧੀਆ ਦੇਖੀ ਅੱਜ ਫਿਲਮ ਬਈ।
ਅੱਜ ਸੋਹਣੀ ਆ, ਵਧੀਆ ਫਿਲਮ ਦੇਖੀ ਅਸੀਂ। ਇੱਧਰ ਆ ਜਾ।
ਨਹੀਂ, ਅੱਗੇ ਨਾ ਮੈਂ ਫਿਲਮਾਂ ਦੇਖਦਾ ਗਾ ਕੋਈ ਚੁਟਕਲੇ ਜੇ ਟੁਚਕਲੇ ਜੇ ਉਸ ਟਾਈਪ ਦੀਆਂ ਦੀਆਂ, ਮਤਲਬ ਚੁਟਕਲੇ ਨਹੀਂ ਸੀਗੇ, ਥੋੜਾ ਬਹੁਤਾ ਵਿੱਚ ਐਂਟਰਟੇਨ ਵੀ ਦਾ, ਪਰ ਵਧੀਆ ਦੀ ਫਿਲਮ, ਮੈਸੇਜ ਜ਼ਿਆਦਾ ਦਾ।
ਹੂੰ ਹੂੰ ਅੱਜ ਮੀਨਿੰਗਫੁੱਲ ਸੀਗੀ ਪੂਰੀ। ਹੂੰ ਥੋੜਾ ਬਹੁਤਾ ਨਹੀਂ, ਪੂਰੀ ਵਧੀਆ ਸੀ।
ਕਿਸ ਤਰ੍ਹਾਂ ਹੈਕਰ ਠੱਗੀਆਂ ਮਾਰ ਰਹੇ ਆ, ਕਿਵੇਂ ਕਿਵੇਂ ਕੋਈ ਨਸ਼ੇ ਵੇਚਦੇ ਆ, ਕਈ ਮਜਬੂਰ ਹੋ ਗਏ।
ਲਓ ਜੀ, ਸ਼ਾਪਿੰਗ ਕਰਾਈਏ ਤੁਹਾਨੂੰ।
ਸਮਾਨ ਹੈ।
ਲੇਡੀਜ਼ ਸਮਾਨ ਹੈ। ਆ ਕੀ ਆਵੇ?
ਇਹ ਰਬੜ ਬੈਂਡ ਜੇ ਆ ਪਾਉਣ ਵਾਲੇ ਦਿਖਾਉਂਦੇ ਆ।
ਅੱਛਾ ਅੱਛਾ, ਇਹ ਕਿੱਦਾਂ ਪੈਂਦਾ? ਇਹ ਕਿੱਦਾਂ ਯੂਜ਼ ਹੁੰਦਾ? ਦੇਖੀ,
ਮੈਨੂੰ ਤਾਂ ਆਪ ਨਹੀਂ ਸਮਝ ਆ ਰਿਹਾ।
ਪੁੱਛੀ ਇਹਨੂੰ ਮਾਈ ਨੂੰ।
ਇਹਦੇ ਵਿੱਚ ਪੋਨੀ ਲਗਾ ਕੇ।
ये फोल्ड ही करके लगाते हैं सर, ऐसे और इसको ओपन करके
ਅੱਛਾ ਅੱਛਾ, ਐਸੇ ਖੁੱਲਦਾ ਹੈ।
ਅੱਛਾ, ਖੋਲ ਕੇ।
जी जी मैम, फिर ऐसे टाइट करते हैं।
ਹੂੰ, ਚੱਲ ਤਾਂ ਲੱਭਿਆ ਹੀ ਨਹੀਂ ਕਿਹੜੇ ਪਾਸੇ ਖੁੱਲੂਗਾ। ਓਕੇ, ਕਿੰਨੇ ਦਾ ਇਹ?
ਠੀਕ ਆ,
ये हंड्रेड का है मैम, ये एटी रुपीज़ का है।
ਓਕੇ, ਹਾਂ ਤਾਂ ਇੱਕੋ ਜੈਸੇ ਆ।
ਇਸ ਦਾ ਇੱਕ
ਲਓ ਜੀ, ਆ ਬੱਚਿਆਂ ਦੇ ਖੇਡ ਖਿਡੌਣੇ ਨੇ।
ਯਾਰ ਪਤਾ ਨਹੀਂ ਕੀ ਚੱਕਰਬਾਜੀ ਹੁੰਦੀ ਆ ਇਹਨੂੰ ਇਹਨਾਂ ਨੂੰ।
ਫਫੇ ਕੁੱਟਣੀਆਂ।
ਮੈਂ ਤਾਂ ਕੁੱਤੇ ਕੋਲ ਬੈਠਾ।
ਕੋਈ ਨਾ ਜੀ, ਇੱਕ ਮਿੰਟ, ਮੈਂ ਪਹਿਲਾਂ ਡਿਲੀਟ ਕਰਦਾ ਦੋ ਤਿੰਨ। ਬਾਈ ਉੱਧਰ ਜਾਇਓ।
ਹੈ।
ਕੀ ਕਰਦੀਆਂ ਭਾਈ? ਪਲੱਗ ਲਾ ਰਹੀਆਂ ਕਿ ਕੁੰਡੀ ਲਾ ਰਹੀਆਂ? ਇੰਨੀ ਹੌਲੀ ਬੋਲਦੀਆਂ।
ਹੋ ਗਿਆ ਨਾ ਡਨ ਜਮਾ। ਚਲੋ ਚਲੋ, ਐ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਸਾਂ ਸਾਡਾ ਸੀਨ ਨਿਕਲਿਆ। ਸਤਿ ਸ਼੍ਰੀ ਅਕਾਲ ਜੀ।
ਇੱਕ ਤਾਂ ਸੀਟੀਆਂ ਬਹੁਤ ਮਾਰਦਾ ਪਤੰਦਰ ਦਾ, ਸੀਟੀ ਮਾਰ ਕੇ ਦਿਖਾ ਦੇ ਫਿਰ ਅੱਜ। ਆਹ ਬਾਈ ਦਾ ਰੋਲ ਬਹੁਤ ਘੈਂਟ ਆ।
ਕਰੰਟ ਲੱਗ ਗਿਆ।
ਅਰੇ ਆਹਾ, ਸਿਰਾ ਧਿਆਨ ਨਾਲ ਦੇਖ।
ਜਾ ਬਣਾਇਓ ਕਾਸ਼।
ਘੈਂਟ ਹੈ ਜੀ। ਜੇ ਤੈਨੂੰ ਸੱਦਣਗੇ। ਇਹ ਕੱਟ ਲਿਓ, ਠੀਕ ਆ? ਇੱਥੋਂ ਦੇਖੋ, ਮੈਂ ਤੈਨੂੰ ਪਹਿਲਾਂ ਦੱਸਦਾ, ਇੱਥੋਂ ਤੇ ਆ ਦੇ, ਇੱਥੋਂ ਸੀਨ ਲਾਉਣਾ। ਹੁਣੇ ਹੁਣੇ ਕੱਟ ਦਨਾ ਤੁਹਾਨੂੰ, ਬਾਅਦ ਚ ਹੋਊ ਔਖਾ ਹੋਊ। ਆਹੋ, ਆ ਫੜਿਓ, ਕੱਟ ਕੇ ਹੁਣੇ ਐਂਡ ਐਂਡ ਉਹਦਾ ਹੁਣੇ ਕੱਟ ਦੇਣਾ।
ਭੂਆ ਦੇ ਕਰੰਟ ਲਾਵਾਂ।
ਲਾਇਓ ਲਾਇਓ, ਵੀਡੀਓ ਬਣਾਉਣੀ ਆ ਮੈਂ, ਲਾਇਓ।
ਮੈਂ ਰੀਲ ਬਣਾ, ਭੂਆ ਦੇ ਕਰੰਟ ਲਾਵਾਂ।
ਹਾਂ।
ਭੂਆ ਇਹਨੂੰ ਫੜ ਲੂਗੀ, ਇਹਦੇ ਲੱਗ ਜੂਗਾ, ਇਹਨੂੰ ਬਣਾਇਓ ਇਹਦੇ ਲੱਗ ਜੂਗਾ।
ਹਾਂ, ਠੀਕ ਆ ਸਾਰਿਆਂ ਨੂੰ।
ਆ ਜਾਓ।
ਕੰਟੀਨਿਊ ਵੀਡੀਓ ਦੇਖਿਓ।
ਕੰਟੀਨਿਊ।
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਸਾਰਿਆਂ ਨੇ ਐਕਟਿੰਗ ਚੰਗੀ ਕਰ। Rolling camera, action.
ਭੂਆ।
ਨਹੀਂ, ਕੀ ਕਰ
ਓਏ।
ਬਸ ਉਰੇ ਬੜਾ।
ਮੇਰਾ ਤਾਂ ਹਾਸਾ ਹੀ ਹੈ।
ਜਦੋਂ ਉਹ ਐਕਸ਼ਨ ਕਹੂਗਾ ਨਾ, ਆ, ਫੇਰ ਭੱਜਿਓ।
ਕਹਿੰਦੇ ਬਾਬਾ ਜੀ ਕਿਵੇਂ ਲੱਗ ਰਿਹਾ?
ਜਦੋਂ ਮੈਂ ਇਹ ਗੱਲ ਕਹਿਤੀ, ਫੇਰ ਤੂੰ ਫਿਰ ਫਿਰ ਹੋਊਗਾ, ਠੀਕ ਹੈ? ਪੂਰੀ ਗੱਲ ਆ ਜਾਊਗੀ।
ਹੱਥ ਲਾ ਕੇ ਉੜਨਾ। Rolling camera, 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 action.
ਤੂੰ ਬਲੌਗ ਤੇਰੇ ਤਾਂ ਮਿਲੀਅਨ ਤੱਕ ਜਾਣਗੇ, ਮਿਲੀਅਨ ਤੱਕ।
ਬਸ।
ਕੀ ਹੋ ਗਿਆ?
ਦੇਖੋ ਇੱਧਰ ਆ।
ਚਲ ਦੱਸ।
ਹਾਂਜੀ, ਬੋਲੀਏ।
ਮਤਲਬ ਫੋਕਸ ਕਰੂਗਾ ਕੈਮਰਾ?
ਜੀ, ਬਿਲਕੁਲ।
ਅੱਛਾ, ਆ ਗਏ ਜੀ, ਇੱਕ ਮਿੰਟ ਭਾਈ, ਕੰਮ ਕਰ ਰਹੇ ਮੜਦਾ। ਅੱਛਾ, ਠੀਕ ਹੈ।